Good evening everyone. ਅੱਜ ਅਸੀਂ ਫਸਟ ਚੈਪਟਰ ਦਾ ਨੈਕਸਟ ਟੌਪਿਕ ਕੰਪਲੀਟ ਕਰਾਂਗੇ। ਅੱਜ ਆਪਾਂ ਕੰਪਲੀਟ ਕਰਾਂਗੇ filling the blanks, true false ਤੇ MCQs। ਆਓ ਸਟਾਰਟ ਕਰਦੇ ਹਾਂ ਆਪਣਾ ਨੈਕਸਟ ਟੌਪਿਕ, ਖਾਲੀ ਥਾਵਾਂ ਭਰੋ। ਫਸਟ ਹੈ, ਪੰਜਾਬ ਫਾਰਸੀ ਭਾਸ਼ਾ ਦੇ ਦੋ ਸ਼ਬਦਾਂ ਡੈਸ਼ ਅਤੇ ਡੈਸ਼ ਦੇ ਮੇਲ ਤੋਂ ਬਣਿਆ ਹੈ। ਪੰਜ ਅਤੇ ਆਬ ਦੇ ਮੇਲ ਤੋਂ ਬਣਿਆ ਹੈ। ਨੈਕਸਟ ਹੈ, ਪੰਜਾਬ ਤੋਂ ਭਾਵ ਹੈ ਡੈਸ਼ ਦਰਿਆਵਾਂ ਦਾ ਪ੍ਰਦੇਸ਼, ਪੰਜ ਦਰਿਆਵਾਂ ਦਾ ਪ੍ਰਦੇਸ਼। ਰਿਗਵੈਦਿਕ ਕਾਲ ਵਿੱਚ ਪੰਜਾਬ ਨੂੰ ਡੈਸ਼ ਕਿਹਾ ਜਾਂਦਾ ਸੀ, ਸਪਤ ਸਿੰਧੂ। ਯੂਨਾਨੀਆਂ ਨੇ ਪੰਜਾਬ ਨੂੰ ਡੈਸ਼ ਨਾਂ ਦਿੱਤਾ, ਪੈਂਟਾਪੋਟਾਮੀਆ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਨੂੰ ਡੈਸ਼ ਦਾ ਨਾਂ ਦਿੱਤਾ ਗਿਆ, ਲਾਹੌਰ ਰਾਜ। ਹਿਮਾਲਿਆ ਤੋਂ ਭਾਵ ਹੈ ਡੈਸ਼, ਬਰਫ਼ ਦਾ ਘਰ। ਨੈਕਸਟ ਹੈ ਜੀ, ਪੰਜਾਬ ਦੇ ਉੱਤਰ ਪੱਛਮ ਵਿੱਚ ਸਭ ਤੋਂ ਪ੍ਰਸਿੱਧ ਡੈਸ਼ ਦਰਰਾ ਹੈ, ਖੈਬਰ ਦਰਰਾ। ਪੰਜਾਬ ਵਿੱਚ ਡੈਸ਼ ਦੁਆਬ ਹਨ, ਪੰਜ ਦੁਆਬ ਹਨ। ਬਾਰੀ ਦੁਆਬ ਨੂੰ ਡੈਸ਼ ਵੀ ਕਿਹਾ ਜਾਂਦਾ ਹੈ, ਮਾਝਾ। ਰਚਨਾ ਦੁਆਬ ਦਾ ਸਭ ਤੋਂ ਪ੍ਰਸਿੱਧ ਸ਼ਹਿਰ ਕਿਹੜਾ ਹੈ? ਉਹ ਹੈ ਗੁਜਰਾਂਵਾਲਾ। ਨੈਕਸਟ ਹੈ ਜੀ ਟਰੂ ਫਾਲਸ, ਠੀਕ ਜਾਂ ਗਲਤ ਦੀ ਚੋਣ ਕਰੋ। ਫਸਟ ਹੈ, ਪੰਜਾਬ ਸ਼ਬਦ ਤੋਂ ਭਾਵ ਹੈ ਪੰਜ ਦਰਿਆਵਾਂ ਦੀ ਧਰਤੀ, ਠੀਕ। ਯੂਨਾਨੀਆਂ ਨੇ ਪੰਜਾਬ ਦਾ ਨਾਂ ਪੈਂਟਾਪੋਟਾਮੀਆ ਰੱਖਿਆ, ਠੀਕ। ਹਿਮਾਲਿਆ ਤੋਂ ਭਾਵ ਹੈ ਬਰਫ਼ ਦਾ ਘਰ, ਠੀਕ। ਪੰਜਾਬ ਦੇ ਉੱਤਰ ਪੱਛਮ ਵਿੱਚ ਸਥਿਤ ਸਭ ਤੋਂ ਪ੍ਰਸਿੱਧ ਦਰਰੇ ਦਾ ਨਾਮ ਗੋਮਲ ਹੈ, ਗਲਤ, ਕਿਉਂਕਿ ਪੰਜਾਬ ਦੇ ਉੱਤਰ ਪੱਛਮ ਵਿੱਚ ਸਥਿਤ ਸਭ ਤੋਂ ਪ੍ਰਸਿੱਧ ਦਰਰੇ ਦਾ ਨਾਂ ਖੈਬਰ ਹੈ। ਨੈਕਸਟ ਹੈ ਜੀ, ਦੁਆਬ ਤੋਂ ਭਾਵ ਹੈ ਦੋ ਦਰਿਆਵਾਂ ਵਿਚਲਾ ਇਲਾਕਾ, ਠੀਕ। ਨੈਕਸਟ, ਹੁਸ਼ਿਆਰਪੁਰ ਬਾਰੀ ਦੁਆਬ ਵਿੱਚ ਸਥਿਤ ਹੈ, ਗਲਤ। ਨੈਕਸਟ, ਰਚਨਾ ਦੁਆਬ ਵਿੱਚ ਸਥਿਤ ਸਭ ਤੋਂ ਪ੍ਰਸਿੱਧ ਸ਼ਹਿਰ ਦਾ ਨਾਂ ਗੁਜਰਾਂਵਾਲਾ ਹੈ, ਠੀਕ। ਸਤਲੁਜ ਅਤੇ ਚਨਾਬ ਦਰਿਆਵਾਂ ਦੇ ਵਿਚਕਾਰਲੇ ਪ੍ਰਦੇਸ਼ਾਂ ਨੂੰ ਜੱਜ ਦੁਆਬ ਕਿਹਾ ਜਾਂਦਾ ਹੈ, ਗਲਤ। ਸਿੰਧ ਸਾਗਰ ਦੁਆਬ ਦਾ ਸਭ ਤੋਂ ਪ੍ਰਸਿੱਧ ਸ਼ਹਿਰ ਰਾਵਲਪਿੰਡੀ ਹੈ, ਠੀਕ। ਨੈਕਸਟ ਹੈ ਜੀ MCQs, ਬਹੁਪੱਖੀ ਪ੍ਰਸ਼ਨ। ਹੇਠ ਲਿਖਿਆਂ ਵਿੱਚੋਂ ਠੀਕ ਉੱਤਰ ਦੀ ਚੋਣ ਕਰਨੀ ਹੈ। ਫਸਟ ਹੈ, ਪੰਜਾਬ ਸ਼ਬਦ ਤੋਂ ਕੀ ਭਾਵ ਹੈ? ਆਪਸ਼ਨ ਹੈ ਦੋ ਦਰਿਆਵਾਂ ਦੀ ਧਰਤੀ, ਤਿੰਨ ਦਰਿਆਵਾਂ ਦੀ ਧਰਤੀ, ਚਾਰ ਦਰਿਆਵਾਂ ਦੀ ਧਰਤੀ ਜਾਂ ਫਿਰ ਪੰਜ ਦਰਿਆਵਾਂ ਦੀ ਧਰਤੀ। ਤਾਂ ਇਹਦਾ ਆਨਸਰ ਆਏਗਾ ਜੀ ਪੰਜ ਦਰਿਆਵਾਂ ਦੀ ਧਰਤੀ। ਨੈਕਸਟ ਹੈ ਜੀ, ਰਿਗਵੈਦਿਕ ਕਾਲ ਵਿੱਚ ਪੰਜਾਬ ਨੂੰ ਕਿਸ ਨਾਂ ਨਾਲ ਪੁਕਾਰਿਆ ਜਾਂਦਾ ਸੀ? ਆਪਸ਼ਨਸ ਹੈ ਸਪਤ ਸਿੰਧੂ, ਪੈਂਟਾਪੋਟਾਮੀਆ, ਟਕਦੇਸ਼ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਆਨਸਰ ਆਏਗਾ ਜੀ ਫਸਟ, ਸਪਤ ਸਿੰਧੂ। ਨੈਕਸਟ ਹੈ ਜੀ, ਪ੍ਰਾਚੀਨ ਕਾਲ ਵਿੱਚ ਪੰਜਾਬ ਨੂੰ ਟਕਦੇਸ਼ ਕਿਉਂ ਕਿਹਾ ਜਾਂਦਾ ਸੀ? ਆਪਸ਼ਨਸ ਹੈ ਟਕ ਕਬੀਲੇ ਦੇ ਕਾਰਨ, ਟਕ ਰਾਜੇ ਦੇ ਕਾਰਨ, ਟਕ ਸਿੱਕੇ ਦੇ ਕਾਰਨ ਜਾਂ ਫਿਰ ਟਕ ਪਹਾੜ ਦੇ ਕਾਰਨ। ਇਹਦਾ ਆਨਸਰ ਆਏਗਾ ਜੀ ਫਸਟ ਆਪਸ਼ਨ, ਟਕ ਕਬੀਲੇ ਦੇ ਕਾਰਨ। ਨੈਕਸਟ ਹੈ ਜੀ, ਪੰਜਾਬ ਦੇ ਉੱਤਰ ਪੱਛਮ ਵਿੱਚ ਸਥਿਤ ਸਭ ਤੋਂ ਪ੍ਰਸਿੱਧ ਦਰਰਾ ਕਿਹੜਾ ਸੀ? ਆਪਸ਼ਨਸ ਹੈ ਖੈਬਰ ਦਰਰਾ, ਕੁਰਮ ਦਰਰਾ, ਟੋਚੀ ਦਰਰਾ ਜਾਂ ਬੋਲਾਨ ਦਰਰਾ। ਇਹਦਾ ਆਨਸਰ ਆਏਗਾ ਜੀ ਆਪਸ਼ਨ ਫਸਟ, ਖੈਬਰ ਦਰਰਾ।
ਨੈਕਸਟ ਹੈ, ਹਿਮਾਲਾ ਪਰਬਤ ਦੀ ਸਭ ਤੋਂ ਉੱਚੀ ਚੋਟੀ ਦਾ ਨਾਂ ਕੀ ਹੈ? ਆਪਸ਼ਨਸ ਹੈ ਜੀ ਕੰਚਨਜੰਗਾ, ਨੰਦਾ ਦੇਵੀ, ਮਾਊਂਟ ਐਵਰੈਸਟ ਜਾਂ K2। And the answer ਆਏਗਾ ਜੀ ਆਪਸ਼ਨ ਥਰਡ, ਮਾਊਂਟ ਐਵਰੈਸਟ। ਨੈਕਸਟ ਹੈ ਜੀ, ਦੁਆਬ ਸ਼ਬਦ ਤੋਂ ਕੀ ਭਾਵ ਹੈ? ਆਪਸ਼ਨਸ ਹੈ ਜੀ ਦੋ ਦਰਿਆਵਾਂ ਦੇ ਵਿਚਕਾਰਲਾ ਪ੍ਰਦੇਸ਼, ਦੋ ਪਹਾੜਾਂ ਦੇ ਵਿਚਕਾਰਲਾ ਪ੍ਰਦੇਸ਼, ਦੋ ਮੈਦਾਨਾਂ ਦੇ ਵਿਚਕਾਰਲਾ ਪ੍ਰਦੇਸ਼ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਐਂਡ the answer ਆਏਗਾ ਜੀ ਆਪਸ਼ਨ ਫਰਸਟ, ਦੋ ਦਰਿਆਵਾਂ ਦੇ ਵਿਚਕਾਰਲਾ ਪ੍ਰਦੇਸ਼। ਨੈਕਸਟ ਹੈ ਜੀ, ਪੰਜਾਬ ਵਿੱਚ ਕਿੰਨੇ ਦੁਆਬੇ ਹਨ? ਆਪਸ਼ਨਸ ਹੈ 2, 3, 4 ਜਾਂ 5। ਐਂਡ the answer ਆਏਗਾ ਜੀ ਆਪਸ਼ਨ ਨੰਬਰ 4, 5। ਨੈਕਸਟ ਹੈ ਜੀ, ਅੰਮ੍ਰਿਤਸਰ ਹੇਠ ਲਿਖਿਆਂ ਵਿੱਚੋਂ ਕਿਸ ਦੁਆਬ ਵਿੱਚ ਸ਼ਾਮਿਲ ਹੈ? ਆਪਸ਼ਨਸ ਹੈ ਜੱਜ ਦੁਆਬ, ਬਿਸਤ ਜਲੰਧਰ ਦੁਆਬ, ਰਚਨਾ ਦੁਆਬ ਜਾਂ ਬਾਰੀ ਦੁਆਬ। ਆਨਸਰ ਹੈ ਆਪਸ਼ਨ ਨੰਬਰ 4, ਬਾਰੀ ਦੁਆਬ। ਨੈਕਸਟ ਹੈ ਜੀ, ਸਿੰਧ ਸਾਗਰ ਦੁਆਬ ਦਾ ਸਭ ਤੋਂ ਪ੍ਰਸਿੱਧ ਸ਼ਹਿਰ ਕਿਹੜਾ ਹੈ? ਆਪਸ਼ਨਸ ਹੈ ਸਿੰਧ, ਜਲੰਧਰ, ਲੁਧਿਆਣਾ ਜਾਂ ਰਾਵਲਪਿੰਡੀ। ਐਂਡ the answer ਆਏਗਾ ਜੀ ਆਪਸ਼ਨ ਨੰਬਰ 4, ਰਾਵਲਪਿੰਡੀ। ਨੈਕਸਟ ਹੈ ਜੀ, ਤਰਾਇਨ ਦੀ ਪਹਿਲੀ ਲੜਾਈ ਕਦੋਂ ਹੋਈ ਸੀ? ਆਪਸ਼ਨਸ ਹੈ 1191, 1192, 1291 ਜਾਂ ਫਿਰ 1491। ਐਂਡ the answer ਆਏਗਾ ਆਪਸ਼ਨ ਨੰਬਰ ਫਰਸਟ, 1191 ਚ। ਨੈਕਸਟ ਹੈ ਜੀ, ਪਾਣੀਪਤ ਦੀ ਦੂਜੀ ਲੜਾਈ ਕਦੋਂ ਹੋਈ ਸੀ? ਆਪਸ਼ਨਸ ਹੈ 1526 ਈਸਵੀ ਵਿੱਚ, 1536 ਈਸਵੀ ਵਿੱਚ, 1556 ਈਸਵੀ ਵਿੱਚ ਜਾਂ 1656 ਈਸਵੀ ਵਿੱਚ। ਐਂਡ the answer ਆਏਗਾ ਜੀ ਆਪਸ਼ਨ ਨੰਬਰ ਥਰਡ, 1556 ਈਸਵੀ ਵਿੱਚ। ਨੈਕਸਟ ਹੈ ਜੀ, ਪਾਣੀਪਤ ਦੀ ਤੀਸਰੀ ਲੜਾਈ ਕਦੋਂ ਹੋਈ ਸੀ? 1526 ਈਸਵੀ ਵਿੱਚ, 1556 ਈਸਵੀ ਵਿੱਚ, 1661 ਈਸਵੀ ਵਿੱਚ ਜਾਂ ਫਿਰ 1761 ਈਸਵੀ ਵਿੱਚ। ਐਂਡ the answer ਆਏਗਾ ਜੀ ਆਪਸ਼ਨ ਨੰਬਰ 4, 1761 ਈਸਵੀ ਵਿੱਚ। ਨੈਕਸਟ ਹੈ ਜੀ, 16ਵੀਂ ਸਦੀ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰਸਿੱਧ ਵਪਾਰਕ ਨਗਰ ਨਹੀਂ ਸੀ? ਆਪਸ਼ਨਸ ਹੈ ਅੰਮ੍ਰਿਤਸਰ, ਲਾਹੌਰ, ਹਿਸਾਰ ਜਾਂ ਫਿਰ ਰਾਵਲਪਿੰਡੀ। ਆਪਸ਼ਨ ਨੰਬਰ 4, ਰਾਵਲਪਿੰਡੀ ਇਸ ਦਾ ਆਨਸਰ ਹੈ ਜੀ। ਆਪਣਾ ਫਸਟ ਚੈਪਟਰ ਜੋ ਕਲਾਸ ਪਲੱਸ 2 ਦਾ ਹੈ, ਕੰਪਲੀਟ ਹੋ ਚੁੱਕਿਆ ਹੈ। ਨੈਕਸਟ ਵੀਡੀਓ ਵਿੱਚ ਆਪਾਂ ਨੈਕਸਟ ਚੈਪਟਰ ਸਟਾਰਟ ਕਰਾਂਗੇ, ਚੈਪਟਰ ਨੰਬਰ 2। Thank you.